ਗੁਰਮੁਖ ਪਿਆਰਿਓ, ਸਤਿਗੁਰੂ ਦੀ ਕਿਰਪਾ ਸਦਕਾ ਭਾਦੋਂ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ। ਆਓ ਭਾਦੋਂ ਦੇ ਮਹੀਨੇ ਦਾ ਜੋ ਇਹ ਨਾਮ ਰੱਖਿਆ ਗਿਆ ਤੇ ਸਤਿਗੁਰੂ ਜੀ ਕੀ ਉਪਦੇਸ਼ ਦੇ ਰਹੇ ਹਨ ਜੀ, ਸਮਝਣ ਦਾ ਯਤਨ ਕਰੀਏ। ਭਾਦੋਂ ਮਹੀਨੇ ਦਾ ਜਿਹੜਾ ਨਾਮ ਹੈ, ਇਹਦਾ ਬਹੁਤ ਵਿਗਿਆਨਕ ਕਾਰਨ ਆ। ਭਾ ਦੋਏ, ਦੋ ਭਾ, ਇੱਕ ਖਹਿੰਦੇ ਵਿੱਚ ਵਰਖਾ, ਖਹਿੰਦੇ ਵਿੱਚ ਧੁੱਪ, ਕਦੀ ਠੰਡ ਹੋ ਜਾਣੀ ਤੇ ਕਦੀ ਗਰਮੀ ਹੋ ਜਾਣੀ, ਕਦੀ ਜ਼ੋਰ ਦਾ ਵੱਟ ਪੈ ਜਾਣਾ, ਕਦੇ ਠੰਡੀ ਠੰਡੀ ਪਵਨ ਚੱਲ ਪੈਣੀ। ਇੱਕ ਹੀ ਮਹੀਨਾ ਪਰ ਦੋ ਤਰ੍ਹਾਂ ਦੇ ਭਾ। ਇਸ ਵਾਸਤੇ ਇਹ ਮਹੀਨੇ ਦਾ ਨਾਂ ਰੱਖਿਆ ਸੀ ਭਾ ਦੋਏ, ਭਾਦੋਂ। ਹੁਣ ਭਾਦੋਂ ਦੇ ਮਹੀਨੇ ਵਿੱਚ ਗੁਰੂ ਸਾਹਿਬ ਜੀ ਕੀ ਉਪਦੇਸ਼ ਦੇ ਰਹੇ ਆ? ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਪਰਮਾਤਮਾ ਨਾਲ ਹੇਤ ਭਾਵ ਪਿਆਰ ਬੰਦੇ ਦਾ ਹੈ ਨਹੀਂ। ਇਹ ਜਿਹੜਾ ਮਨੁੱਖ ਆ, ਇਹਦਾ ਪਿਆਰ ਕਿਤੇ ਹੋਰ ਲੱਗਾ ਹੋਇਆ। ਪਰਮਾਤਮਾ ਤੋਂ ਬਿਨਾਂ ਹੋਰ ਚੀਜ਼ਾਂ ਨਾਲ ਵੀ ਹੇਤ ਹੈ। ਦੋ ਪਾਸੇ ਦੀ ਖਿੱਚ ਆ, ਦੋ ਪਾਸੇ ਦੀ ਧਾਵਨਾ। ਇੱਕ ਛਿੰਦ ਦੇ ਵਿੱਚ ਤੁਸੀਂ ਵੇਖਿਓ ਲੋਕ ਸ਼ਾਂਤਮਈ ਬੈਠੇ ਹੁੰਦੇ ਆ, ਦੂਜੇ ਹੀ ਪਲ ਉਹ ਕ੍ਰੋਧਿਤ ਹੋ ਰਹੇ ਹੁੰਦੇ ਆ, ਗੁੱਸਾ ਕਰਦੇ ਆ। ਅਕਸਰ ਦੇਖਣ ਵਿੱਚ ਆਇਆ ਬਹੁਤੇ ਬੰਦੇ ਭਾਦੋਂ ਦੇ ਮਹੀਨੇ ਬਣ ਕੇ ਰਹਿ ਗਏ ਆ। ਕਦੇ ਕਦੇ ਉਹਨਾਂ ਵਿੱਚ ਬੜੀ ਦਇਆ ਹੁੰਦੀ ਆ, ਕਦੇ ਬੜੀ ਕਠੋਰ ਬਣ ਜਾਂਦੇ ਆ, ਕਦੇ ਮਿਲਣਸਾਰ ਹੁੰਦੇ ਆ, ਕਦੇ ਬਹੁਤ ਨਫ਼ਰਤ ਨਾਲ ਭਰੇ ਹੁੰਦੇ ਆ। ਜੇ ਬੰਦੇ ਦੀ ਜ਼ਿੰਦਗੀ ਵਿੱਚ ਇਹ ਦਿਸ਼ਾਵਾਂ ਬਣੀਆਂ ਰਹਿਣ ਤੇ ਬੰਦਾ ਤਾਂ ਐਸਾ ਜਿਵੇਂ ਭਾਦੋਂ ਦਾ ਮਹੀਨਾ, ਭਰਮ ਪੈ ਗਿਆ। ਜੇ ਸਮਝ ਗਏ ਤੇ ਉਹ ਚੀਜ਼ ਨੂੰ ਹੋਵੇ ਹੀ ਨਾ। ਉਹਨੂੰ ਪਤਾ ਕੀ ਕਹਿੰਦੇ ਆ? ਭਰਮ ਕਹਿੰਦੇ ਆ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਵੇਂ ਹਨੇਰੇ ਵਿੱਚ ਰਸਤੇ 'ਚ ਰੱਸੀ ਪਈ ਹੁੰਦੀ ਆ, ਪਰ ਉਹ ਸੱਪ ਪ੍ਰਤੀਤ ਹੁੰਦੀ ਆ, ਪਰ ਸੱਪ ਤਾਂ ਨਹੀਂ, ਇੱਕ ਭਰਮ ਆ। ਦੁਨੀਆ ਦੇ ਵਿੱਚ ਜਿੰਨਾ ਪਦਾਰਥਾਂ ਵਿੱਚ ਰਸ ਦਿਖਾਈ ਦਿੰਦਾ, ਸਤਿਗੁਰੂ ਜੀ ਕਹਿੰਦੇ ਆ ਉਹ ਸੁੱਖ ਨਹੀਂ ਹੈਗਾ, ਸਾਨੂੰ ਲੱਗਦਾ ਉਹਨਾਂ 'ਚ ਸੁੱਖ ਆ। ਲੋੜਾਂ ਦੀ ਪੂਰਤੀ ਹੋ ਜਾਣੀ ਹੋਰ ਗੱਲ ਹੈ, ਪਰ ਭਰਮਾਂ ਦੇ ਵਿੱਚ ਭੁੱਲ ਜਾਣਾ, ਦੂਜੇ ਪਾਸੇ ਪਿਆਰ ਪਾ ਲੈਣਾ, ਇਹ ਬਿਲਕੁਲ ਹੋਰ ਗੱਲ ਹੈ। ਲੱਖ ਸੀਗਾਰ ਬਣਾਇਆ ਕਾਰਜ ਨਾਹੀ ਕੇਤ। ਲੱਖਾਂ ਤਰ੍ਹਾਂ ਦੇ ਧਾਰਮਿਕ ਅਡੰਬਰ ਆ, ਧਰਮ ਦੇ ਨਾਂ 'ਤੇ ਬਹੁਤ ਤਰ੍ਹਾਂ ਦੇ ਪਾਪ ਕੀਤੇ ਜਾਂਦੇ ਆ, ਲੁੱਟਿਆ ਜਾਂਦਾ। ਪਰ ਗੁਰਮੁਖ ਪਿਆਰਿਓ, ਧਰਮ ਤਾਂ ਨਹੀਂ ਨਾ ਕਹਿੰਦਾ ਕਿ ਲੁੱਟ ਕਰੋ। ਇੱਦਾਂ ਬੰਦੇ ਨੇ ਸਿਗਾਰ ਬਣਾ ਲਏ ਆ, ਧਰਮ ਦੇ ਨਾਂ 'ਤੇ ਲੁਟੇਰਾ ਬਣ ਗਿਆ। ਜਿਹੜਾ ਅਸਲ ਕੰਮ ਸੀ ਪਰਮਾਤਮਾ ਨਾਲ ਮਿਲਾਪ ਕਰਨਾ, ਉਹ ਹੋ ਹੀ ਨਹੀਂ ਪਾਇਆ।
ਤੇ ਨਾਮ ਨੂੰ ਛੱਡ ਕੇ, ਸਿਮਰਨ ਨੂੰ ਛੱਡ ਕੇ ਜਿਹੜਾ ਇਹ ਸ਼ਿੰਗਾਰ ਆ, ਜਿਹੜੀਆਂ ਵਿਅਰਥ ਚੀਜ਼ਾਂ ਕਰਦੇ ਹਾਂ ਆਪਾਂ, ਇਹਨਾਂ ਦਾ ਕੋਈ ਵੀ ਮੁੱਲ ਨਹੀਂ ਹੈ। ਮਾਂਠ ਗੁੰਡਾਈ ਪੱਟੀਆ ਭਰੀਐ ਮਾਂਗ ਸੰਧੂਰੇ, ਮਾਂਠ ਗੁੰਦਾਈ ਪੱਟੀਆ ਭਰੀਐ ਮਾਂਗ ਸੰਧੂਰੇ, ਅੱਗੇ ਗਈ ਨਾ ਮੰਨੀਆਂ ਮਰੋ ਵਿਸੂਰ ਵਿਸੂਰੇ। ਤਾਂ ਇਹ ਜਿਹੜਾ ਸ਼ਿੰਗਾਰ ਕਰ ਲੈਣਾ, ਪਰ ਪਰਮਾਤਮਾ ਰੂਪੀ ਪਤੀ ਨੂੰ ਜੇ ਭਾਵੇ ਨਾ, ਫਿਰ ਇਹਨਾਂ ਦਾ ਕੀ ਫਾਇਦਾ? ਸਤਿਗੁਰੂ ਜੀ ਮਹਾਰਾਜ ਇੱਥੇ ਕਹਿ ਰਹੇ ਆ, ਇਹ ਧਾਰਮਿਕ ਚਿੰਨ੍ਹ ਜਿਹੜੇ ਬੰਦੇ ਨੂੰ ਮਿਲਦੇ ਆ, ਧਾਰਮਿਕ ਰੂਪ ਰੇਖਾ ਜਿਹੜੀ ਮਿਲਦੀ ਆ, ਧਾਰਮਿਕ ਸ਼ਿੰਗਾਰ ਜਿਹੜਾ ਹੁੰਦਾ, ਪਰ ਜੇ ਅੰਦਰ ਧਾਰਮਿਕਤਾ ਨਹੀਂ, ਉਹ ਇਉਂ ਹੋ ਜੂ ਜਿਵੇਂ ਮੁਰਦਾ ਸ਼ਿੰਗਾਰਿਆ ਹੁੰਦਾ। ਸੱਚ ਕਰਕੇ ਜਾਣਿਓ ਤਾਂ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਇਹ ਦੁਨੀਆ ਵਿੱਚ ਇਹੋ ਜਿਹੇ ਲੋਕ ਆ ਜਿਨ੍ਹਾਂ ਨੂੰ ਖਾਣਾ ਪੀਣਾ, ਹੱਸਣਾ ਸੌਣਾ ਸਭ ਕੁਝ ਯਾਦ ਹੈ, ਪਰ ਜੇ ਯਾਦ ਨਹੀਂ ਤਾਂ ਉਹ ਪਰਮਾਤਮਾ ਦਾ ਨਾਮ ਯਾਦ ਨਹੀਂ ਹੈਗਾ। ਹਰ ਵਕਤ ਕਹਿਣਾ ਇਹ ਮੇਰੀ ਸੋਹਣੀ ਦੇਹ ਆ, ਇਹਨੂੰ ਸ਼ਿੰਗਾਰਾਂ ਸਵਾਰਾਂ, ਬਹੁਤ ਜ਼ਿਆਦਾ ਭਾਵ ਕਿ ਉਹਨੂੰ ਸੰਭਾਲ ਕੇ ਰੱਖਣਾ। ਪਰ ਜਦੋਂ ਦੇਹ ਦੇ ਵਿੱਚੋਂ ਪ੍ਰਾਣ ਉੱਡ ਜਾਂਦੇ ਆ ਤੇ ਰਿਸ਼ਤੇਦਾਰ ਪਤਾ ਕੀ ਕਹਿੰਦੇ ਆ, ਇਹ ਤਾਂ ਪ੍ਰੇਤ ਆ, ਕੱਢੋ ਘਰ ਵਿੱਚੋਂ ਇਹਨੂੰ, ਛੇਤੀ ਕੱਢੋ, ਕਦੋਂ ਸੰਸਕਾਰ ਕਰਨਾ, ਕਿੰਨਾ ਕੁ ਸਮਾਂ ਰਹਿ ਗਿਆ। ਇਹੀ ਲੋਕ ਆ ਕੇ ਪੁੱਛਦੇ ਆ, ਜਾਂਦੀ ਵਾਰ ਡਰਾਉਣਾ ਬਣਿਆ, ਹੱਥ ਨਾ ਲਾਉਂਦੇ ਡਰਦੇ, ਉਹ ਜਿਨ੍ਹਾਂ ਲਈ ਤੂੰ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ। ਉਹੀ ਕਹਿੰਦੇ ਆ ਕੱਢੋ ਬਾਹਰ ਇਹਨੂੰ ਹੁਣ, ਕਾਢੋ ਕਾਢੋ ਹੋਈ, ਪਕੜ ਚਲਾਇਨ ਦੂਤ ਜਮ ਕਿਸੈ ਨਾ ਦੇਨੀ ਭੇਤ। ਹੁਣ ਜਿਹੜੇ ਜਮ ਆ ਉਹ ਲੈ ਜਾਂਦੇ ਆ ਰੂਹ ਨੂੰ, ਕੋਈ ਪਤਾ ਨਹੀਂ ਪੁਰਾਣੇ ਸੰਬੰਧੀਆਂ ਨੂੰ ਕਿੱਥੇ ਗਈ ਰੂਹ, ਕਿਹੜੀ ਥਾਂ ਜਾ ਕੇ ਜੰਮਿਆ, ਕਿਹੜੀ ਜੂਨ ਮਿਲ ਗਈ ਹੈ, ਕਿਸੇ ਨੂੰ ਬੋਧ ਹੈਗਾ ਨਹੀਂ ਹੈਗਾ। ਪਰ ਦੁੱਖ ਆ, ਵਿਛੋੜਾ ਹੋ ਗਿਆ, ਦੇਹ ਵਿਛੜ ਗਈ, ਇੰਨਾ ਕੀ ਪਤਾ ਹੈ। ਛੱਡ ਖੜੋਤੇ ਖਿਨੈ ਮਾਹੇ ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਚੀਜ਼ਾਂ ਨਾਲ ਪਿਆਰ ਸੀ, ਜਿਨ੍ਹਾਂ ਤੋਂ ਸਦਕੇ ਜਾਣ ਨੂੰ, ਕੁਰਬਾਨ ਹੋਣ ਨੂੰ ਜੀ ਕਰਦਾ ਸੀ, ਇੱਕ ਛਿੰਨ ਦੇ ਵਿੱਚ ਹੀ ਸਾਥ ਛੱਡ ਗਈਆਂ, ਸਿਰਫ ਸ਼ਮਸ਼ਾਨ ਘਾਟ ਤੱਕ ਹੀ ਸਾਥ ਨਿਭਾਇਆ। ਇਸ ਕਰਕੇ ਸੰਬੰਧ ਟੁੱਟ ਗਏ। ਹੱਥ ਮਰੋੜੈ ਤਨ ਕਪੈ, ਸਿਆਹੋ ਹੋਆ ਸੇਤ। ਇਹ ਤਨ ਕਪੇ, ਜਦੋਂ ਪ੍ਰਾਣੀ ਦੇ ਪ੍ਰਾਣ ਨਿਕਲਦੇ ਆ ਨਾ, ਧਾਰਮਿਕ ਵਿਦਵਾਨ ਐਸਾ ਮੰਨਦੇ ਆ ਵੀ ਆਖਰੀ ਜਿਹੜੇ ਸਾਹ ਹੁੰਦੇ ਆ ਧੁੰਨੀ 'ਚ ਹੁੰਦੇ ਆ, ਨਾਭੀ 'ਚ ਹੁੰਦੇ ਆ, ਤੇ ਧੁੰਨ ਜਿਹੜੀ ਆਵਾਜ਼ ਆ ਇੱਥੋਂ ਹੀ ਪੈਦਾ ਹੁੰਦੀ ਆ, ਤੇ ਇਹਨੂੰ ਕਹਿੰਦੇ ਆ ਪਰਾ ਬਾਣੀ। ਤੇ ਗੁਰਮੁਖ ਪਿਆਰਿਓ, ਇੱਦੋਂ ਗਾਂਹ ਹੁੰਦੀ ਆ ਪਸੰਤੀ, ਫਿਰ ਹੁੰਦੀ ਆ ਮਧਮਾ, ਫਿਰ ਹੁੰਦੀ ਬੈਖਾਰੀ। ਤਾਂ ਇਹ ਧੁੰਨੀ ਦਾ ਮਤਲਬ ਆ ਧੁੰਨ।
ਆਵਾਜ਼ ਪਹਿਲਾਂ ਇੱਥੋਂ ਹੀ ਉੱਠਦੀ ਆ ਤੇ ਜਦੋਂ ਅਸੀਂ ਬੋਲਦੇ ਹਾਂ ਨਾਭੀ ਅੱਧੀ ਖੁੱਲ੍ਹਦੀ ਆ, ਪੂਰੀ ਨਹੀਂ ਖੁੱਲ੍ਹਦੀ। ਪਰ ਜਦੋਂ ਇਹ ਨਾਭੀ ਪੂਰੀ ਖੁੱਲ੍ਹ ਜਾਂਦੀ ਆ ਤੇ ਅੰਦਰ ਅੱਠੇ ਪਹਿਰ ਅਨਹਦ ਨਾਦ ਦੀ ਧੁਨੀ ਚੱਲ ਪੈਂਦੀ ਆ, ਫਿਰ ਬੰਦਾ ਪਰਮਾਤਮਾ ਨੂੰ ਸੁਣਦਾ, ਉਹਨੂੰ ਪਤਾ ਲੱਗਦਾ ਵੀ ਮੈਂ ਤਾਂ ਕੁਝ ਹੈ ਹੀ ਨਹੀਂ, ਪਰਮਾਤਮਾ ਬੋਲ ਰਿਹਾ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਊ ਜੀਉ। ਮੈਂ ਤਾਂ ਉਹਦੇ ਹੁਕਮ ਦੇ ਵਿੱਚ ਹੀ ਸਭ ਕੁਝ ਕਰੀ ਜਾਂਦਾ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇੱਦਾਂ ਜਦੋਂ ਆਖਰੀ ਪ੍ਰਾਣ ਨਿਕਲਦੇ ਆ, ਜਦੋਂ ਨਾਭੀ ਪੂਰੀ ਖੁੱਲ੍ਹਦੀ ਆ, ਪ੍ਰਾਣ ਪੈਰਾਂ ਚੋਂ ਨਿਕਲ ਗਏ, ਅੱਖਾਂ ਚੋਂ ਨਿਕਲ ਗਏ, ਕੰਨਾਂ ਚੋਂ ਨਿਕਲ ਗਏ, ਸਾਰੇ ਸਰੀਰ ਚੋਂ ਨਿਕਲ ਗਏ, ਆਖਰੀ ਪ੍ਰਾਣ ਜਿਹੜੇ ਆ ਨਾਭੀ ਦੇ ਵਿੱਚ ਹੁੰਦੇ ਆ। ਉਹਦਾ ਵਾਰ-ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ਼ਾਰਾ ਹੈ, ਆਜ ਕਾਲ ਖੁੱਲ੍ਹੇ ਤੇਰੀ ਗਾਂਠੁਲੀ। ਅੱਜ ਕੱਲ੍ਹ ਤੇਰੀ ਆ ਨਾ, ਅੱਜ ਨਹੀਂ ਤਾਂ ਕੱਲ੍ਹ ਨਾਭੀ ਦੀ ਗੰਢ ਖੁੱਲ੍ਹ ਜਾਣੀ ਆ। ਮੌਤ ਇੱਕ ਐਸੀ ਚੋਟ ਹੈ ਜਿਹਦੇ ਨਾਲ ਨਾਭੀ ਖੁੱਲ੍ਹਦੀ ਆ। ਇੱਕ ਸਿਮਰਨ ਦੀ ਚੋਟ ਆ, ਜਦੋਂ ਸਿਖਰ 'ਤੇ ਪਹੁੰਚਦੀ ਆ ਤਾਂ ਵੀ ਨਾਭੀ ਖੁੱਲ੍ਹਦੀ ਆ। ਉਸ ਵਕਤ ਵੀ ਇੱਕ ਮੌਤ ਹੁੰਦੀ ਆ, ਉਹ ਆ ਮਨ ਦੀ ਮੌਤ। ਜਦੋਂ ਮਨ ਮਰਦਾ, ਸਰੀਰ ਜਿੰਦਾ ਰਹਿ ਜਾਂਦਾ, ਉਦੋਂ ਬੰਦਾ ਉਹਦੀ ਜ਼ਿੰਦਗੀ ਈਸ਼ਵਰਮਈ ਹੋ ਜਾਂਦੀ, ਰੱਬ ਵਾਲਾ ਬੰਦਾ ਬਣ ਜਾਂਦਾ। ਹੁਣ ਅੱਠੇ ਪਹਿਰ ਉਹਦੀ ਧੁਨ ਚੱਲਦੀ ਆ, ਪਰਮਾਤਮਾ ਦਾ ਨਾਮ ਉਹਦੇ ਅੰਦਰ ਵੱਜ ਰਿਹਾ। ਤੇ ਗੁਰਮੁਖੋ, ਜਦੋਂ ਮੌਤ ਆਉਂਦੀ ਆ ਨਾ, ਬੰਦੇ ਦੀਆਂ ਮੁੱਠੀਆਂ ਬੰਦ ਹੋ ਜਾਂਦੀਆਂ, ਕੰਬਣੀ ਛੱਡਦੀ ਆ, ਦੰਦ ਵੱਜਦੇ ਆ। ਇਹ ਹਾਲਾਤ ਹੋਵੇ ਤਾਂ ਸਮਝ ਲੈਣਾ ਮਨ ਦੀ ਮੌਤ ਹੋ ਰਹੀ ਹੈ, ਤਨ ਦੀ ਮੌਤ ਹੋ ਰਹੀ ਹੈ। ਜਦੋਂ ਸਿਮਰਨ ਚਰਮ ਸੀਮਾ ਤੱਕ ਪਹੁੰਚਦਾ, ਉਦੋਂ ਵੀ ਕੰਬਣੀ ਛੱਡਦੀ ਆ। ਕਈ ਘਬਰਾ ਜਾਂਦੇ ਆ, ਕਈ ਕਹਿ ਦਿੰਦੇ ਪਾਗਲ ਤਾਂ ਨਹੀਂ ਹੋ ਗਿਆ, ਕਿਤੇ ਉਹਨੂੰ ਬੁਖਾਰ ਤਾਂ ਨਹੀਂ ਚੜ੍ਹਿਆ। ਇਸ ਤਰ੍ਹਾਂ ਸਰੀਰ ਦੀ ਸਾਰੀ ਕਿਰਿਆ ਇਸ ਤਰ੍ਹਾਂ ਵੀ ਹੁੰਦੀ ਆ, ਸਿਮਰਨ ਦੇ ਨਾਲ ਵੀ ਤੇ ਮੌਤ ਦੇ ਨਾਲ ਵੀ। ਦੋਨਾਂ ਹਾਲਾਤਾਂ 'ਚ ਮੌਤ ਹੋਣੀ ਆ, ਇੱਕ ਸਰੀਰ ਦੀ ਮੌਤ ਆ, ਇੱਕ ਮਨ ਦੀ ਮੌਤ ਆ। ਹੱਥ ਮਰੋੜੈ ਤਨ ਕਪੇ ਸਿਆਹੋ ਹੋਆ ਸੇਤ। ਹੱਥਾਂ 'ਚ ਮਰੋੜ ਪੈਂਦੇ ਆ, ਮੁੱਠੀਆਂ ਮੀਚਦਾ ਬੰਦਾ, ਕੰਬਣੀ ਛੱਡਦੀ ਆ, ਤਨ ਦੇ ਉੱਪਰ ਸਿਆਹੀ ਛਾ ਜਾਂਦੀ ਆ, ਤਨ ਚਿੱਟਾ ਹੋ ਜਾਂਦਾ, ਖੂਨ ਦਾ ਪਾਣੀ ਬਣ ਜਾਂਦਾ, ਸਰੀਰ ਦਾ ਰੰਗ ਬਦਲ ਜਾਂਦਾ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਜੋ ਕੁਝ ਬੰਦਾ ਬੀਜਦਾ ਹੈ ਜਾਂ ਜੋ ਵੀ ਜੀਵਨ ਭਰ ਬੀਜਿਆ, ਬੀਜ ਬੀਜ ਕੇ ਖਾਧਾ ਤੇ ਜੋ ਬਚ ਗਿਆ ਉਹੀ ਇਹਨੂੰ ਮਿਲੂਗਾ। ਖੇਡ ਸਾਰੀ ਕਰਮਾਂ ਦੀ ਆ, ਬੀਜੇ ਹੋਏ ਬੀਜਾਂ ਦੀ ਆ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ, ਸੇ ਭਾਦੋਇ ਨਰਕ ਨ ਪਾਈਐ ਗੁਰ ਰੱਖਣ ਵਾਲਾ ਹੇਤ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਆ, ਅਰਦਾਸ ਕਰੀਂ ਸਿੱਖਾ, ਅਰਦਾਸ ਕਰ ਪਰਮਾਤਮਾ ਦੇ ਚਰਨਾਂ ਵਿੱਚ, ਰੱਬ ਜੀ ਮੈਂ ਤੇਰੀ ਸ਼ਰਨ ਵਿੱਚ ਪੈ ਗਿਆ, ਬਖਸ਼ਿਸ਼ ਕਰ ਮੇਰੇ ਤੇ, ਤੂੰ ਗੁਣਾਂ ਦਾ ਜਹਾਜ਼ ਹੈ, ਮੈਂ ਭਵ ਸਾਗਰ ਤੋਂ ਪਾਰ ਹੋ ਜਾਵਾਂ। ਜੇ ਗੁਰੂ ਰਖਵਾਲਾ ਹੋਵੇ, ਜਿਨ੍ਹਾਂ ਦੇ ਅੰਦਰ ਗੁਰੂ ਦਾ ਪਿਆਰ ਹੋਵੇ, ਭਾਦੋਂ ਦੇ ਮਹੀਨੇ ਦਾ ਉਪਦੇਸ਼, ਉਹ ਨਰਕਾਂ 'ਚ ਨਹੀਂ ਜਾਂਦੇ।
ਉਹ ਦੁਖੀ ਨਹੀਂ ਹੁੰਦੇ, ਪੀੜਤ ਨਹੀਂ ਹੁੰਦੇ। ਸਾਰਾ ਮਹੀਨਾ ਉਹਨਾਂ ਲਈ ਆਨੰਦ ਭਰਿਆ ਹੁੰਦਾ ਹੈ। ਭਾਦੋਂ ਦਾ ਮਹੀਨਾ ਇਹਨੇ ਭਰਮ ਪੈਦਾ ਕਰ ਦਿੱਤਾ। ਜਵਾਨੀ ਵਾਕਈ ਭਾਦੋਂ ਦਾ ਮਹੀਨਾ ਭਰਮ 'ਚ ਆ, ਕਿਉਂਕਿ ਸਤਿਗੁਰੂ ਜੀ ਕਹਿੰਦੇ ਆ, ਭਾਦੋਂ ਭਰਮ ਭੁੱਲੀ ਭਰ ਜੋਬਨ ਪਛਤਾਣੀ। ਪੂਰੀ ਜਵਾਨੀ ਵਿੱਚ ਨਾ ਬੰਦਾ ਕਹਿੰਦਾ ਮੇਰੇ ਵਰਗਾ ਕੌਣ ਆ। ਚੀਜ਼ ਕੋਈ ਹੋਰ ਆ, ਦਿਖਾਈ ਕੁਝ ਹੋਰ ਦਿੰਦੀ ਆ। ਗੱਲ ਤਾਂ ਸਪਸ਼ਟ ਆ ਕਿ ਜ਼ਿੰਦਗੀ ਦੀਆਂ ਤਿੰਨ ਅਵਸਥਾਵਾਂ ਨੇ, ਬਚਪਨਾ, ਜਵਾਨੀ, ਬਿਰਧ। ਬੱਚੇ ਨੂੰ ਇੱਕ ਗੁਲਾਬ ਦਾ ਫੁੱਲ ਜੋ ਦਿਖਾਈ ਦੇ ਰਿਹਾ, ਜਵਾਨ ਨੂੰ ਕੁਝ ਹੋਰ ਦਿਖ ਰਿਹਾ। 80-85 ਸਾਲ ਦਾ ਬੰਦਾ ਜਦੋਂ ਬਿਰਧ ਬੰਦਾ ਉਹ ਦੇਖਦਾ, ਉਹਨੂੰ ਹੋਰ ਰੂਪ ਵਿੱਚ ਦਿਖਦਾ। ਉਮਰ ਦੇ ਤਕਾਜ਼ੇ ਨਾਲ ਸਭ ਕੁਝ ਬਦਲਦਾ, ਦ੍ਰਿਸ਼ਟੀ ਵੀ ਬਦਲਦੀ ਆ। ਪਰ ਜਵਾਨੀ ਇੱਕ ਐਸੀ ਅਵਸਥਾ ਜਿਹਦੇ ਵਿੱਚ ਭਰਮ ਹੀ ਭਰਮ ਹੈ। ਬੱਚੇ ਕੋਲ ਅਗਿਆਨ ਹੈ, ਉਹ ਅਗਿਆਨ ਦੀ ਦ੍ਰਿਸ਼ਟੀ ਨਾਲ ਵੇਖਦਾ। ਬੁੱਢੇ ਕੋਲ ਗਿਆਨ ਹੈ, ਉਹ ਤਜਰਬੇ ਨਾਲ ਵੇਖਦਾ। ਪਰ ਜਵਾਨ ਆ ਜਿਹੜਾ, ਉਹਦੇ ਕੋਲ ਭਰਮ ਆ, ਬਹੁਤ ਵੱਡਾ ਭਰਮ। ਵਸਤੂ ਕੁਝ ਹੋਰ ਆ, ਉਹਨੂੰ ਸਮਝਦਾ ਕੁਝ ਹੋਰ ਆ, ਕਿਉਂਕਿ ਅੰਦਰ ਉਛਾਲ ਆ ਉਹਦੇ ਖੂਨ ਦੇ ਵਿੱਚ। ਇਹ ਜਵਾਨੀ ਦਾ ਹੜ੍ਹ ਆ। ਤੇ ਬਾਬਾ ਨਾਨਕ ਜੀ ਕਹਿੰਦੇ ਆ, ਇਹ ਜਿਹੜੀ ਜਵਾਨੀ ਵਿੱਚ ਪਵਿੱਤਰਤਾ ਕਾਇਮ ਰੱਖਣੀ, ਪ੍ਰਭੂ ਦਾ ਮਿਲਾਪ ਕਰਨਾ ਥੋੜ੍ਹਾ ਔਖਾ ਹੁੰਦਾ। ਧੰਨ ਆ ਉਹ ਲੋਕ ਜਿਹੜੇ ਜਵਾਨੀ ਵਿੱਚ ਸਾਈਂ ਨੂੰ ਯਾਦ ਕਰਦੇ ਆ। ਜਵਾਨ ਉਮਰ ਹੋਵੇ, ਕੰਚਨ ਵਰਗੀ ਕਾਇਆ ਹੋਵੇ, ਖੂਬਸੂਰਤੀ ਹੋਵੇ, ਕੋਈ ਵਿਰਲਾ ਹੀ ਆ ਜਿਹੜਾ ਨਾਮ ਵਾਲੇ ਪਾਸੇ ਆਉਂਦਾ, ਕੋਈ ਵਿਰਲਾ ਹੀ ਆ। ਬੁਢੇਪੇ ਵਿੱਚ ਤਨ ਕਰੂਪ ਹੋ ਜਾਂਦਾ, ਉਮਰ ਦੇ ਤਕਾਜ਼ੇ ਕਰਕੇ ਮਨ ਸੁੰਦਰ ਹੋ ਜਾਂਦਾ, ਉਹਦੇ ਵਿੱਚ ਥੋੜ੍ਹੀ ਬਹੁਤੀ ਸ਼ਾਂਤੀ ਆ ਜਾਂਦੀ ਹੈ, ਠਹਿਰਾਅ ਆ ਜਾਂਦਾ, ਸਬਰ ਆ ਜਾਂਦਾ, ਦੂਰ ਦ੍ਰਿਸ਼ਟੀ ਆ ਜਾਂਦੀ ਆ। ਜਵਾਨੀ ਦਾ ਨਾਂ ਹੀ ਸੁਹੱਪਣ ਆ, ਹੋਰ ਕੋਈ ਖੂਬਸੂਰਤੀ ਨਹੀਂ। ਪਰ ਜਵਾਨੀ ਵਿੱਚ ਜਿਤਨਾ ਤਨ ਖੂਬਸੂਰਤ ਹੈ, ਮਨ ਉਤਨਾ ਬਦਸੂਰਤ ਹੈ। ਇਹ ਤਨ ਦੇ ਤਲ 'ਤੇ ਕੁਝ ਹੋਰ ਹੈ, ਮਨ ਦੇ ਤਲ 'ਤੇ ਕੁਝ ਹੋਰ ਹੈ। ਇਹ ਤਾਂ ਭਾਦੋਂ ਦਾ ਮਹੀਨਾ ਬਣਿਆ ਪਿਆ, ਬਹੁਤ ਭਰਮ ਭੁਲੇਖੇ ਪੈ ਗਏ ਆ, ਪਰਮਾਤਮਾ ਨਾਲ ਦੂਰੀ ਵੱਧਦੀ ਜਾਂਦੀ ਹੈ। ਜਲ ਥਲ ਨੀਰ ਭਰੇ ਬਰਸ ਰੁੱਤੇ ਰੰਗ ਮਾਣੀ, ਭਾਵੇਂ ਬੱਦਲ ਤਾਂ ਵਰ੍ਹਦੇ ਪਏ, ਸਰੋਵਰ ਭਰ ਗਏ, ਸੋਹਣੀ ਰੁੱਤ ਬਣੀ, ਪਰ ਕੀ ਕੀਤਾ ਜਾਏ, ਜਵਾਨੀ ਦਾ ਭਰਮ। ਸਾਧ ਸੰਗਤ ਤਾਂ ਹੋ ਰਹੀ ਹੈ, ਗੁਰੂ ਬੱਦਲ ਤਾਂ ਵਰਸਦਾ ਪਿਆ ਕੀਰਤਨ ਦੇ ਰਾਹੀਂ, ਕਥਾ ਦੇ ਰਾਹੀਂ, ਪਰ ਕੀਤਾ ਕੀ ਜਾਏ, ਜਵਾਨੀ ਦਾ ਭਰਮ, ਸਰੋਵਰ ਦਾ ਜਲ ਪੀਣਾ ਨਸੀਬ ਨਹੀਂ। ਇਸ ਕਰਕੇ ਹੀ ਕਾਰਨ ਆ ਕਿ ਬਿਰਧ ਅਵਸਥਾ ਵਿੱਚ ਲੋਕ ਜਿਹੜੇ ਆ ਸੰਗਤ ਜ਼ਿਆਦਾ ਕਰਦੇ ਆ। ਤੇ ਬਾਬੇ ਨੇ ਜਿਹੜਾ ਜ਼ਿਕਰ ਕੀਤਾ, ਮੱਛਰ ਡੰਗ ਸਾਇਰ ਪਰ ਸੋ ਪਰ ਬਿਨ ਹਰ ਕਿਉ ਸੁਖ ਪਾਈਐ। ਜਿਵੇਂ ਗਰਮੀ ਦੇ ਮੌਸਮ ਦੇ ਵਿੱਚ ਮੱਛਰ ਵਾਰ-ਵਾਰ ਕੱਟਦਾ, ਮਾੜੇ ਖਿਆਲਾਂ ਦੇ ਮੱਛਰ ਵੀ ਵਾਰ-ਵਾਰ ਕੱਟਦੇ ਆ। ਭਾਵੇਂ ਸਭ ਕੁਝ ਆਲੇ ਦੁਆਲੇ ਚੰਗਾ ਵਾਤਾਵਰਨ ਆ, ਪਰ ਜਵਾਨੀ ਦਾ ਭਰਮ ਹੋ ਗਿਆ, ਰੱਬ ਤੋਂ ਬਿਨਾਂ ਸੁੱਖ ਕਿੱਥੇ ਭਾਈ, ਨਹੀਂ ਮਿਲਦਾ। ਨਾਨਕ ਪੂਛ ਚਲੋ ਗੁਰ ਆਪਣੇ, ਜੈ ਪ੍ਰਭ ਤੈ ਹੀ ਜਾਈਐ। ਮੈਂ ਆਪਣੇ ਗੁਰੂ ਕੋਲੋਂ ਪੁੱਛਦਾ ਰਹਿਮਤ ਕਰ, ਬਖਸ਼ਿਸ਼ ਕਰ, ਜਿੱਧਰ ਰੱਬ ਹੈ ਮੈਂ ਉਹ ਪਾਸੇ ਚੱਲ ਪਵਾਂ, ਜਿੱਧਰ ਪ੍ਰਮਾਤਮਾ ਹੈ ਮੇਰੇ ਕਦਮ ਉਹ ਪਾਸੇ ਚੱਲਣ, ਤਾਂ ਭਾਦੋਂ ਦਾ ਮਹੀਨਾ ਸੁਹਾਵਣਾ ਹੋ ਜਾਏ, ਜਵਾਨੀ ਸੁਹਾਵਣੀ ਹੋ ਜਾਏ, ਅੰਦਰ ਪ੍ਰੇਮ ਦੀ ਵਰਖਾ ਹੋ ਜਾਏ। ਇਸ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਵਾਰ ਜਦੋਂ ਮਾਝੇ ਦੇ ਵਿੱਚ ਸਰਹਾਲੀ ਪਿੰਡ ਗਏ ਆ, ਪਿੰਡ ਭੈਣੀ ਦੀ ਸੰਗਤ ਬੜੇ ਪ੍ਰੇਮ ਸ਼ਰਧਾ ਨਾਲ ਗੁਰੂ ਜੀ ਨੂੰ ਆਪਣੇ ਪਿੰਡ ਭੈਣੀ ਲੈ ਗਈ ਆ। ਇਹ ਪਿੰਡ ਦੀ ਇੱਕ ਮਾਈ, ਉਹਨੇ ਚੂਰੀ ਕੁੱਟ ਕੇ ਛੰਨਾ ਭਰ ਕੇ ਲਿਆਂਦਾ। ਗੁਰੂ ਸਾਹਿਬ ਜੀ ਅੱਗੇ ਪ੍ਰੇਮ ਦੀ ਭੇਟਾ ਰੱਖੀ। ਮਹਾਰਾਜ ਨੇ ਬੜੇ ਪ੍ਰੇਮ ਨਾਲ ਚੂਰੀ ਖਾਧੀ। ਪਿੰਡ ਦੀ ਸੰਗਤ ਵੀ ਬਾਕੀ ਸਿੱਖਾਂ ਨੂੰ ਦੇਸੀ ਘਿਓ ਨਾਲ ਪ੍ਰਸ਼ਾਦ ਛਕਾਉਂਦੀ ਰਹੀ। ਗੁਰੂ ਜੀ ਕੋਈ ਦਿਨ ਉੱਥੇ ਠਹਿਰੇ ਆ। ਇੱਕ ਦਿਨ ਗੁਰੂ ਜੀ ਨੇ ਪਿੰਡ ਦਾ ਨਾਮ ਪੁੱਛਿਆ। ਪਿੰਡ ਵਾਲਿਆਂ ਨੇ ਕਿਹਾ ਪਿੰਡ ਦਾ ਨਾਂ ਭੈਣੀ ਹੈ। ਮਹਾਰਾਜ ਨੇ ਆਖਿਆ ਅੱਜ ਤੋਂ ਬਾਅਦ ਇਹਦਾ ਨਾਂ ਚੋਹਲਾ ਹੈ। ਇੱਥੇ ਹਰ ਰੋਜ਼ ਘਿਓ ਖੰਡ ਦੀ ਸੁਗੰਧੀ ਦਾ ਭੋਜਨ ਤਿਆਰ ਹੁੰਦਾ, ਇਸ ਕਰਕੇ ਇਹਦਾ ਨਾਂ ਪਿੰਡ ਚੋਹਲਾ ਹੈ। ਇੱਕ ਕਿਸਾਨ ਨੇ ਕਿਹਾ ਕਿ ਪਿੰਡ ਦਾ ਨਾਂ ਭੈਣੀ ਹੈ, ਚੋਹਲਾ ਕਿਵੇਂ ਪੈ ਜਾਵੇਗਾ? ਸਰਕਾਰੇ ਦਰਬਾਰੇ ਵੀ ਇਹਦਾ ਨਾਂ ਭੈਣੀ ਹੈ। ਗੁਰਦੇਵ ਜੀ ਨੇ ਅਚਨਚੇਤ ਕਹਿ ਦਿੱਤਾ, ਕਮਲਿਆ, ਇਹਦਾ ਨਾਂ ਚੋਹਲਾ ਹੈ। ਉਹ ਕਿਸਾਨ ਕਮਲਾ ਹੋ ਗਿਆ, ਅਰਲ ਬਰਲ ਜੇ ਸ਼ਬਦ ਬੋਲਣ ਲੱਗਾ, ਕੱਪੜੇ ਪਾੜ ਦਿੱਤੇ। ਪਿੰਡ ਦੇ ਸਰਪੰਚ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮੇਰੀ ਖਾਤਰ ਇਹਦਾ ਕਮਲਾਪਣ ਦੂਰ ਹੋ ਜਾਵੇ। ਮਹਾਰਾਜ ਨੇ ਬਚਨ ਕੀਤਾ, ਇਹਦਾ ਕਮਲਾਪਨ ਦੂਰ ਤਾਂ ਹੋ ਜਾਵੇਗਾ, ਪਰ ਥੋੜ੍ਹਾ ਥੋੜ੍ਹਾ ਜ਼ਰੂਰ ਰਹੇਗਾ। ਇਹਦੀ ਕੁੱਲ ਵਿੱਚ ਇੱਕ ਆਦਮੀ ਜ਼ਰੂਰ ਕਮਲਾ ਰਿਹਾ ਕਰੇਗਾ। ਸੋ ਗੁਰੂ ਦੇ ਜਿਹੜੇ ਬਚਨ ਹੁੰਦੇ ਆ ਅਟੱਲ ਹੁੰਦੇ ਆ। ਜਦੋਂ ਸਰਪੰਚ ਪਿੰਡ ਦਾ ਮਾਮਲਾ ਤਾਰਨ ਗਿਆ, ਉੱਥੇ ਸਰਕਾਰੇ ਦਰਬਾਰੇ ਪਿੰਡ ਚੋਹਲਾ ਲਿਖਿਆ ਹੋਇਆ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਮਹਾਰਾਜ ਨੇ ਆਖਿਆ ਸੀ, ਬਾਰ ਜਾਉ ਗੁਰ ਆਪਣੇ ਉੱਪਰ, ਜਿਨ ਹਰ ਹਰ ਨਾਮ ਦ੍ਰਿੜਾਇਆ, ਮਹਾ ਉਦਿਆਨ ਅੰਧਕਾਰ ਮੈਂ ਜਿਨ ਸੀਧਾ ਮਾਰਗ ਦਿਖਾਇਆ। ਹਮਰੇ ਪ੍ਰਾਨ ਗੋਪਾਲ ਗੋਬਿੰਦ, ਈਹਾ ਊਹਾ ਸਰਬ ਥੋਕੀ ਜਿਸੇ ਹਮਾਰੀ ਚਿੰਦ। ਤੇ ਗੁਰੂ ਸਾਹਿਬ ਜੀ ਨੇ ਆਖਿਆ ਇਹ ਪਿੰਡ ਦਾ ਨਾਮ ਭਾਈ ਚੋਹਲਾ ਸਾਹਿਬ ਆ। ਨਗਰ ਨਿਵਾਸੀਆਂ ਨੇ ਜਦੋਂ ਦੇਖਿਆ ਸੀ ਹੈਰਾਨ ਹੋ ਗਏ ਵੀ ਦਫ਼ਤਰਾਂ ਦੇ ਵਿੱਚ ਵੀ ਨਾਮ ਹੋਣਾ ਚਾਹੀਦਾ। ਜਦੋਂ ਜਾ ਕੇ ਦੇਖਿਆ, ਮਾਮਲਾ ਦੇਣ ਵਾਸਤੇ ਗਏ ਸੀ ਵੀ ਮਾਮਲਾ ਦੇਣ ਵਾਸਤੇ ਆਏ ਆ, ਤੇ ਉਦੋਂ ਫਿਰ ਉੱਥੇ ਚੋਹਲਾ ਹੀ ਲਿਖਿਆ ਹੋਇਆ ਸੀ। ਇਹ ਗੁਰੂ ਸਮਰੱਥ ਹੈ, ਸਭ ਕੁਝ ਕਰ ਸਕਦਾ। ਗੱਲ ਤਾਂ ਸਾਰੀ ਵਿਸ਼ਵਾਸ ਦੀ ਆ, ਭਰੋਸੇ ਦੀ ਆ। ਤਾਂ ਇਵੇਂ ਗੁਰੂ ਸਾਹਿਬ ਜੀ ਕਹਿ ਰਹੇ ਆ, ਸੇ ਭਾਦੋਂ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਗੁਰਮੁਖ ਪਿਆਰਿਓ, ਸਤਿਗੁਰੂ ਜੀ ਨੇ ਇਹ ਭੋਜਨ ਛਕ ਕੇ ਪਿੰਡ ਦਾ ਨਾਂ ਚੋਹਲਾ ਸਾਹਿਬ ਰੱਖਿਆ, ਸ਼ਬਦ ਵੀ ਉਚਾਰਨ ਕੀਤਾ। ਇਹ ਜਿਹੜਾ ਨਗਰ ਆ, ਜਦੋਂ ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਸਰਹਾਲੀ ਦੇ ਨਜ਼ਦੀਕ ਰੇਲਵੇ ਸਟੇਸ਼ਨ ਪੱਟੀ ਤੋਂ 8 ਕੁ ਮੀਲ ਅੱਗੇ ਵੱਲ ਆ। ਇਹ ਥਾਂ ਸਤਿਗੁਰੂ ਜੀ ਦੀ ਯਾਦ ਵਿੱਚ ਸੁੰਦਰ ਦਰਬਾਰ ਬਣਿਆ ਹੋਇਆ। ਮੁਗਲ ਰਾਜ ਸਮੇਂ ਦਾ ਗੁਰਦੁਆਰਾ ਸਾਹਿਬ ਨੂੰ ਜਗੀਰ ਲੱਗਾ ਹੋਇਆ। ਜਦੋਂ ਸਤਿਗੁਰੂ ਸਾਹਿਬ ਜੀ ਨਗਰ ਵਿੱਚ ਠਹਿਰੇ ਤੇ ਮਾਤਾ ਗੰਗਾ ਜੀ ਵੀ ਇੱਥੇ ਠਹਿਰੇ, ਉਹਨਾਂ ਦੀ ਯਾਦਗਾਰ ਵੀ ਇੱਥੇ ਬਣੀ ਹੋਈ ਆ। ਤਾਂ ਇਹ ਮਾਈ ਤੋਂ ਚੋਰੀ ਖਾ ਕੇ ਸਤਿਗੁਰੂ ਜੀ ਨੇ ਇਹੋ ਜਿਹੇ ਬਚਨ ਕਰ ਦਿੱਤੇ, ਪਿੰਡ ਨੂੰ ਭਾਗ ਲੱਗ ਗਏ। ਤਾਂ ਜਦੋਂ ਵੀ ਭਾਈ ਸੇਵਾ ਕਰਨੀ ਆ, ਪ੍ਰੇਮ ਨਾਲ ਕਰਨੀ ਆ। ਜਦੋਂ ਪ੍ਰੇਮ ਨਾਲ ਸੇਵਾ ਕਰੋਗੇ, ਸਭ ਕੁਝ ਤੁਹਾਨੂੰ ਮਿਲ ਜਾਣਾ ਹੈ। ਤੇ ਮੱਛਰ ਡੰਗ ਸਾਇਰ ਪਰ ਸੋ ਪਰ ਬਿਨ ਹਰ ਕਿਉ ਸੁਖ ਪਾਈਐ, ਨਾਨਕ ਪੂਛ ਚਲੋ ਗੁਰ ਆਪਣੇ ਜੈ ਪ੍ਰਭ ਤੈ ਹੀ ਜਾਈਐ। ਭਾਦੋਂ ਦਾ ਮਹੀਨਾ ਭਰਮ ਪੈਦਾ ਕਰਦਾ। ਭਾਦੋਂ ਦੇ ਮਹੀਨੇ ਵਿੱਚ ਬੰਦਗੀ ਹੋ ਸਕਦੀ ਹੈ। ਭਾਦੋਂ ਦੇ ਮਹੀਨੇ ਵਰਗੇ ਲੋਕ ਹੁੰਦੇ ਆ ਜਿਹੜੇ ਤਪਦੇ ਆ, ਕਦੇ ਸ਼ਾਂਤ ਹੋ ਜਾਂਦੇ ਆ, ਕਦੇ ਦਇਆ ਹੁੰਦੀ ਆ, ਕਦੇ ਬਹੁਤ ਜ਼ਿਆਦਾ ਕਠੋਰ ਹੋ ਜਾਂਦੇ ਆ। ਨਹੀਂ ਭਾਈ, ਜੀਵਨ ਜਿਹੜਾ ਹੈ ਇੱਕ ਸਾਰ ਹੋਣਾ ਚਾਹੀਦਾ। ਤੇ ਇਹ ਵੀ ਗੱਲ ਯਾਦ ਰੱਖੀਂ, ਇਹ ਸੰਸਾਰ ਦੇ ਵਿੱਚ ਕੋਈ ਮਿੱਤਰ ਨਹੀਂ। ਸਤਿਗੁਰੂ ਜੀ ਕਹਿੰਦੇ ਕੋਈ ਮਿੱਤਰ ਨਹੀਂ। ਸਾਰਾ ਜੱਗ ਆਪਦੇ ਸੁੱਖਾਂ ਦੀ ਖਾਤਰ ਭੱਜਿਆ ਫਿਰਦਾ, ਦੁੱਖ ਵਿੱਚ ਕੋਈ ਕਿਸੇ ਦਾ ਸਾਥ ਨਹੀਂ ਬਣਦਾ। ਦੁੱਖ ਦੇ ਵਿੱਚ ਨਾ ਕੋਈ ਸਾਥ ਨਹੀਂ ਦਿੰਦਾ। ਇਸਤਰੀ, ਮਿੱਤਰ, ਪੁੱਤਰ, ਰਿਸ਼ਤੇਦਾਰ, ਇਹ ਧਨ ਹੋਵੇ ਨਾ ਤੇ ਨਾਲ ਨਾਲ ਹੀ ਲੱਗੇ ਰਹਿੰਦੇ ਆ। ਜਦੋਂ ਬੰਦਾ ਕੰਗਾਲ ਹੋ ਜੇ, ਵੇਖਦੇ ਰਹਿੰਦੇ ਆ, ਉਹਨੂੰ ਸਾਥ ਉਹਦਾ ਛੱਡ ਕੇ ਭੱਜ ਜਾਂਦੇ ਆ। ਇਹ ਝੱਲੇ ਮਨ ਨੂੰ ਕੀ ਕਹੀਏ, ਜਿਨ੍ਹਾਂ ਨੇ ਇਹਨਾਂ ਨਾਲ ਪਿਆਰ ਪਾ ਕੇ ਰੱਖਿਆ। ਜਿਹੜਾ ਵਾਹਿਗੁਰੂ ਗਰੀਬਾਂ ਦਾ ਰਾਖਾ, ਸਾਰੇ ਡਰ ਦਾ ਨਾਸ ਕਰਨ ਵਾਲਾ, ਉਹਦਾ ਜਸ ਹੀ ਭੁਲਾਤਾ। ਬਥੇਰਾ ਯਤਨ ਕੀਤਾ, ਪਰ ਮਨ ਕੁੱਤੇ ਦੀ ਪੂਛ ਵਾਂਗ ਵਿੰਗਾ ਹੀ ਰਿਹਾ, ਠੀਕ ਰਸਤੇ ਨਾ ਆਇਆ। ਨੌਵੇਂ ਪਾਤਸ਼ਾਹ ਜੀ ਕਹਿੰਦੇ ਆ, ਹੇ ਵਾਹਿਗੁਰੂ, ਤੁਸੀਂ ਆਪਣੇ ਬਿਰਦ ਦੀ ਲਾਜ ਰੱਖੋ, ਤੁਹਾਡਾ ਨਾਮ ਹੀ ਜਪਦਾ ਰਹਾਂ। ਤੇ ਜੇਕਰ ਇਹ ਭਾਦੋਂ ਦਾ ਮਹੀਨਾ ਆਇਆ ਹੈ, ਆਪਾਂ ਵੀ ਭਾਈ ਪ੍ਰਣ ਕਰੀਏ ਕਿ ਭਾਦੋਂ ਦੇ ਮਹੀਨੇ ਕਈ ਆਏ ਕਈ ਲੰਘ ਗਏ ਆ, ਪਰ ਅਜੇ ਵੀ ਟਾਲ ਮਟੋਲੇ ਕੀਤੇ ਆ ਨਾਮ ਸਿਮਰਨ ਨੂੰ। ਟਾਲੇ ਟੋਲੇ ਦਿਨ ਗਿਆ, ਵਿਆਜ ਬੜੰਤੋ ਜਾਏ। ਤਾਂ ਉਹ ਟਾਲ ਮਟੋਲਿਆਂ ਵਿੱਚ ਦਿਨ ਲੰਘਾ ਦਿੱਤੇ ਆ, ਪਰ ਨਹੀਂ, ਇਸ ਵਾਰ ਨਹੀਂ। ਇਸ ਵਾਰ ਅਸੀਂ ਪ੍ਰਣ ਕਰਦੇ ਹਾਂ ਕਿ ਅਸੀਂ ਉਹ ਸੱਚੇ ਨਾਮ ਦੇ ਨਾਲ ਜੁੜਾਂਗੇ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ, ਸੇ ਭਾਦੋਂ ਨਰਕ ਨ ਪਾਈਐ ਗੁਰ ਰੱਖਣ ਵਾਲਾ ਹੇਤ। ਗੁਰੂ ਸਾਹਿਬ ਜੀ ਕਿਰਪਾ ਕਰਨ, ਮਾਲਕ ਰਹਿਮਤ ਕਰੇ, ਇਹ ਭਾਦੋਂ ਦਾ ਮਹੀਨਾ ਸਰਬੱਤ ਸੰਗਤਾਂ ਵਾਸਤੇ ਖੁਸ਼ੀਆਂ ਖੇੜਿਆਂ ਭਰਿਆ ਹੋਵੇ। ਸਤਿਗੁਰੂ ਜੀ ਆਪਣੇ ਚਰਨਾਂ ਦਾ ਪ੍ਰੇਮ ਤੇ ਪਿਆਰ ਬਖਸ਼ਿਸ਼ ਕਰਨ ਜੀ। ਆਓ ਇਹ ਮਹੀਨੇ ਦਾ ਸੰਪੂਰਨ ਸ਼ਬਦ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਜੀ। ਵਾਹਿਗੁਰੂ ਜੀ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ ਹੈ, ਗੁਰ ਰਖਣ ਵਾਲਾ ਹੇਤ। ਸੇ ਭਾਦੋਇ ਨਰਕ ਨ ਪਾਈਐ ਹੈ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।